ਕਿਵੇਂ ਇੰਦਰੀਤ?
ਵਧੀਆ ਵਧੀਆ।
ਠੀਕ ਆ?
ਹਾਂ, ਸਾਰੇ ਵਧੀਆ।
ਹੋਰ ਕੀ ਬਣਦਾ?
ਬਸ ਕੁਛ ਨਹੀਂ।
ਯਾਰ ਆਪਣੇ ਕੋਲ ਆਟਾ ਵੀ ਹੈ ਨਹੀਂ, ਪੈਸੇ ਵੀ ਮੁੱਕ ਗਏ ਆ।
ਹਾਂ, ਉਹ ਤਾਂ ਮੁੱਕ ਹੀ ਗਏ ਆ।
ਕਿੰਨਾ ਚਿਰ ਹੋ ਗਿਆ ਦਾਰੂ ਵੀ ਨਹੀਂ ਪੀਤੀ।
ਹਾਂ।
ਹੁਣ ਦੱਸ ਫਿਰ ਕੀ ਕਰੀਏ?
ਮੇਰੇ ਕੋਲ ਨਾ ਇੱਕ ਆਈਡੀਆ ਹੈਗਾ, ਆਪਾਂ ਪਖੰਡੀ ਸਾਧੂ ਬਣ ਜਾਂਦੇ ਆ।
ਆਪਣੇ ਤਾਂ ਭਗਤੀ ਭੁਗਤੀ ਵੀ ਨਹੀਂ ਹੁੰਦੀ।
ਨਹੀਂ ਨਹੀਂ, ਆਪਾਂ ਪਖੰਡੀ ਬਣਨਾ, ਆਪਾਂ ਕਿਹੜਾ ਦੂਸਰੇ ਬਣਨਾ।
ਤੇ ਜੇ ਉਹਨਾਂ ਨੇ ਫੜ ਲਿਆ, ਛਿਤਰੋਲ ਬਹੁਤ ਫੇਰਨਗੇ।
ਨਹੀਂ ਨਹੀਂ, ਅੱਜ ਕਿਹੜਾ ਉਹ ਕਿਸੇ ਨੂੰ ਪਤਾ ਚੱਲਦਾ।
ਚੱਲ ਠੀਕ ਆ ਫਿਰ, ਚੱਲ ਆ ਜਾ ਫਿਰ, ਕੱਪੜੇ ਤਾਂ ਬਣਾਈਏ ਪਖੰਡੀ ਵਾਲੇ।
ਚੱਲ ਆ ਜਾ ਫਿਰ।
ਚੱਲ ਆ ਜਾ, ਗਾਨੀ ਗੁਨੀ ਗਾਨੀ ਪਾ ਲੈਨੇ ਇੱਕ ਗੱਲ ਚ।
ਆ ਇੱਕ ਡੋਲੂ ਫੜ ਲਾਂਗੇ।
ਹਾਂ, ਇੱਕ ਟਿੱਕਾ ਲਾ ਲਾਂਗੇ ਮਾੜਾ ਜਿਹਾ।
ਹਾਂ, ਬਸ ਬਸ।
ਬਸ, ਤੇ ਲੁੱਟਣ ਜਾਵਾਂ ਕਰਾਂਗੇ।
ਹਾਂ, ਉਹ
ਬਸ ਤੂੰ ਕੁਛ ਨਹੀਂ ਕਰਨਾ, ਮਗਰ ਹਾਂ ਹਾਂ ਬੋਲੀ ਜਾਈਂ, ਚੰਗਾ?
ਹਾਂ ਹਾਂ, ਕੋਈ ਚੱਕਰ ਨਹੀਂ।
ਇੰਨੇ ਉਹਨਾਂ ਨੂੰ ਆਪਾਂ ਯਕੀਨ ਦਿਵਾਉਣਾ ਤੇ ਪੈਸੇ ਲੁੱਟਣੇ ਆ।
ਬਸ ਕੋਈ ਚੱਕਰ ਨਹੀਂ।
ਜੇ ਅੱਜ ਹੀ ਕੋਈ ਗਾਹਕ ਫਸ ਗਿਆ, ਅੱਜ ਹੀ ਆਪਾਂ ਬੱਕਰਾ ਬਣਾਉਣਾ। ਕਿਵੇਂ ਚੇਲੇ, ਸ਼ੱਕ ਤੇ ਨਹੀਂ ਹੁੰਦਾ ਆਪਣੇ ਤੇ?
ਨਾ ਨਾ ਬਾਈ, ਜਮਾ ਨਹੀਂ ਹੁੰਦਾ। ਆਪਾਂ ਆਪਾਂ ਤਾਂ ਦੂਸਰੇ ਬਾਬਿਆਂ ਨੂੰ ਵੀ ਪਿੱਛੇ ਛੱਡਤਾ।
ਨਹੀਂ ਹੁੰਦਾ? ਦੱਸ ਹੁਣ ਕਿੱਧਰ ਚੱਲੀਏ, ਘਰ ਘੁਰ ਲੱਭ ਕੋਈ।
ਉਹ ਘਰ ਲੱਭ ਲਿਆ ਆ।
ਐ ਨਹੀਂ ਚੱਲੀਏ?
ਹਾਂ, ਉਹ ਵੱਟਾ ਪਾਉਣਾ ਐ ਦੀ, ਚੱਲਦੇ ਆ ਜਾ।
ਚੱਲ ਫਿਰ। ਚੱਲ, ਕੀਲਣੇ ਆ ਅੱਜ ਸਾਰੇ ਹੀ।
ਨਹੀਂ ਨਹੀਂ, ਕੋਈ ਚੱਕਰ ਨਹੀਂ।
ਆਹ ਆ ਗਿਆ ਘਰ ਗੇਟ।
ਹਾਂ, ਜਾ ਜਾ।
ਹੁਣ ਨਾਰੇ ਲਾਉਣਾ ਸ਼ੁਰੂ ਕਰ ਦੇ।
ਠੀਕ ਆ, ਠੀਕ। ਬਾਬਾ ਰੁਕ ਰੁਕ ਰੁਕ।
ਹਾਂ।
ਬਾਬਾ ਕੀ ਨਾਮ ਤਾਂ ਸੋਚ ਕੇ ਯਾਰ।
ਨਾ ਮੈਂ ਸੋਚਦਾ, ਤੇਰਾ ਨਾਂ ਕਾਲੂ, ਮੇਰਾ ਨਾਂ ਟਿੱਲੂ।
ਠੀਕ ਆ।
ਚਲੋ।
ਠੀਕ ਆ।
ਪਹਿਲੀ ਵਾਰ ਆ, ਫੜੀ ਨਾ ਜਾਈਏ।
ਨਹੀਂ ਨਹੀਂ।
ਚੱਲ। ਭਾਈ ਹੈ ਕੋਈ ਘਰੇ? ਭਾਈ ਕੋਈ ਹੈਗਾ ਘਰੇ?
ਘਰੇ ਹੀ ਆ ਬਾਬਾ। ਘਰੇ ਕਿੱਥੋਂ ਆਏ ਬਾਬੇ?
ਪਹਾੜਾਂ ਤੋਂ।
ਕਿਹੜੇ ਪਹਾੜਾਂ ਤੋਂ ਬਾਬੇ ਆਏ ਨੇ? ਇੱਥੇ ਬਹਿ ਜਾਓ ਬਾਹਰ ਹੀ, ਇੱਥੇ ਅੰਦਰ ਨਹੀਂ ਜਾਣਾ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ। ਆ ਇੱਥੇ ਫੜਾ ਦਿਓ ਇਹਨਾਂ ਨੂੰ, ਬਹਿ ਜਾਓ। ਕਿੱਥੋਂ ਆਏ ਬਾਬੇ?
ਪਹਾੜਾਂ ਤੋਂ ਆਏ ਆ।
ਪਹਾੜਾਂ ਚੋਂ?
ਹਾਂਜੀ।
ਅੱਛਾ, ਕੀ ਦਿੰਦੇ ਬਾਬੇ, ਕੀ ਨਾਮ ਦਾਮ ਦਿੰਦੇ ਲੋਕਾਂ ਨੂੰ?
ਜਿਹੜਾ ਕਵਾਂਗੇ ਉਹੀ ਮਿਲ ਜੂਗਾ ਜੀ।
ਮਿਲ ਤਾਂ ਜਾਏਗਾ, ਬਾਬੇ ਅੱਜ ਕੱਲ੍ਹ ਠੱਗੀਆਂ ਬੜੀਆਂ ਮਾਰਦੇ ਨੇ।
ਨਹੀਂ, ਸਾਡੇ ਕੋਲ ਹੈ ਨਹੀਂ ਠੱਗ ਵਾਲਾ ਕੰਮ। ਮਾੜਾ ਮੰਜਾ ਪਿੱਛੇ ਪਿੱਛੇ ਕਰ ਲਓ, ਧੁੱਪ ਆਈ ਜਾਂਦੀ ਆ।
ਲੈ ਮੰਜਾ ਤਾਂ ਮੈਂ ਕਰ ਲੈਣੀ ਆ।
ਬਾਬਿਆਂ ਨੂੰ ਧੁੱਪ ਲੱਗਦੀ ਅੱਜ ਕੱਲ।
ਉਹ ਮੰਜਾ ਤਾਂ ਕਰ ਲੈਣੀ ਆ, ਬਾਬੇ ਛਾਵੇਂ ਬਹਿ ਜਾਣ। ਪਰ ਬਾਬੇ ਅੱਜ ਕੱਲ੍ਹ ਲਟੇਰੇ ਬਾਹਲੇ ਨੇ ਬਾਬਾ।
ਬਹਿ ਜਾ ਚੇਲਿਆ।
ਬਹੁਤ ਲਟੇਰੇ ਨੇ ਅੱਜ ਕੱਲ੍ਹ, ਕਈ ਥਾਵਾਂ ਤੇ ਬਾਬੇ ਬਣ ਕੇ ਘਰ ਲੁੱਟ ਕੇ ਲੈ ਗਏ ਲੋਕਾਂ ਦੇ।
ਨਹੀਂ, ਅਸੀਂ ਨਹੀਂ ਲੁੱਟਦੇ ਬੀਬੀ, ਅਸੀਂ ਬੜੇ ਦੂਰੋਂ ਆਏ, ਬੜੀ ਸਾਡੀ ਭਗਤੀ ਆ।
ਅੱਛਾ, ਭਗਤੀ ਤਾਂ ਤੇਰੇ ਲੱਗ ਜਾਏਗਾ ਪਤਾ, ਜੇ ਕੋਈ ਆਖੀ ਗੱਲ ਪੂਰੀ ਹੋਏਗੀ ਫਿਰ ਤੇਰੀ ਭਗਤੀ ਦਾ ਪਤਾ ਲੱਗੇਗਾ।
ਹੋਊਗੀ ਬੀਬੀ, ਦੱਸੋ ਤੁਹਾਨੂੰ ਕੀ ਚਾਹੀਦਾ, ਕਿਹੜੀ ਗੱਲ ਪੂਰੀ ਕਰਨੀ? ਲੈ ਬੀਬੀ, ਆਪਦਾ ਹੱਥ ਵਿਖਾ।
ਹੱਥਾਂ 'ਚ ਕੀ ਪਿਆ ਬਾਬਾ?
ਤੈਨੂੰ ਦੱਸਦੇ ਆ, ਇੱਕ ਮਿੰਟ ਚੌਂਕੜੀ ਮਾਰ ਲੈਣ ਦੇ ਮਾੜੀ ਬਾਬੇ ਨੂੰ। ਆਪਦਾ ਹੱਥ ਵਿਖਾ ਬੀਬੀ।
ਹੱਥਾਂ 'ਚ ਕੀ ਲਿਖਿਆ? ਜੋ ਕੋਈ ਕਰਮਾਂ 'ਚ ਮਿਲ ਹੀ ਜਾਂਦਾ ਹੈ।
ਲਿਆਓ ਬੀਬੀ, ਵਿਖਾ। ਬੀਬੀ, ਤੇਰੇ ਦੋ ਮੁੰਡੇ ਆ।
ਹਾਂ, ਦੋ ਮੁੰਡੇ ਹੈ ਨੇ ਮੇਰੇ।
ਤਿੰਨ ਪੋਤੇ ਪੋਤੇ ਤੁਹਾਡੇ ਬਾਹਰ ਗਈਆਂ ਨੇ।
ਗਏ ਨੇ।
ਗਏ ਨਹੀਂ?
ਗਏ ਨੇ, ਗਏ ਨੇ।
ਵੇਖਿਆ ਫਿਰ ਬਾਬੇ ਦੀ ਸ਼ਕਤੀ?
ਬਾਬੇ ਸ਼ਕਤੀ, ਬਾਬਾ ਸੋਹਣਾ ਆਂਢ ਗੁਆਂਢ ਤੇ ਆ ਕੇ ਦੱਸਦਾ ਮੈਨੂੰ।
ਬੀਬੀ ਜੀ ਹੁਣ ਮੰਨ ਲੈਣ ਬਾਬਾ ਕਿੱਡਾ ਸਿੱਧਾ।
ਹਾਂ, ਬਾਬਾ ਸਿੱਧ
ਆਂਢ ਗੁਆਂਢ ਅਸੀਂ ਕਿਸੇ ਨੂੰ ਜਾਣਦੇ ਨਹੀਂ ਬੀਬੀ, ਸਿੱਧਾ ਇੱਥੇ ਆਏ ਆ।
ਕੀ ਪਤਾ ਕੋਈ ਇਹ ਤੇ ਦੱਸ ਦਿੰਦੇ ਪੁੱਤ ਇੱਕ ਦੂਜੇ ਨੂੰ।
ਦਰਸ਼ਨਾ ਦੇ ਦਿਓ ਥੋੜੀ ਜੀ।
ਕਾਹਦੀ ਦਕਸ਼ਨਾ ਦੇਗੇ ਪੁੱਤ? ਬਾਬਾ
ਪਹਾੜਾਂ ਤੋਂ ਆਏ ਆ ਬਾਬੇ, ਤੁਹਾਨੂੰ ਦੱਸੋ ਕਿਹੜੀ ਚੀਜ਼ ਚਾਹੀਦੀ, ਉਹੀ ਪੂਰੀ ਹੋਊਗੀ।
ਮੈਨੂੰ ਕੀ ਚਾਹੀਦਾ? ਮੇਰਾ ਵਾਹਿਗੁਰੂ ਦਾ ਸਭ ਕੁਛ ਹੈ, ਉਮਰ ਮੇਰੀ ਲੰਮੀ ਕਰ ਦੇ, ਹੋਰ ਕੀ ਮੈਂ।
ਕਰ ਦਿੰਨੇ ਆ ਬਾਬੇ, ਕਰ ਦੇਣਗੇ, ਬੜੇ ਸਿੱਧ ਆ ਬਾਬੇ।
ਅੱਛਾ।
ਦਕਸ਼ਨਾ ਲੱਗਣੀ ਪਰ।
ਕਾਹਦੀ ਦਕਸ਼ਨਾ?
ਉਮਰ ਲੰਬੀ ਹੋਈ ਦੀ।
ਹੋ ਜਾਏਗੀ?
ਹਾਂ ਹੋਊਗੀ, ਬਾਬੇ ਨੇ ਮੰਤਰ ਮਾਰਨਾ, ਤੁਹਾਡੀ ਉਮਰ ਲੰਮੀ।
ਸਾਡੇ ਘਰ ਦੇ ਬਾਬੇ ਬੂਬੇ ਨਹੀਂ ਮੰਨਦੇ, ਗੁਰੂ ਘਰ ਨੂੰ ਮੰਨਦੇ ਨੇ। ਜੇ ਤੂੰ ਆਹਨਾ ਤੇ ਤੈਨੂੰ 100 200 ਦੇ ਛੱਡਾਂਗੇ, ਹੋਰ ਮੇਰੇ ਕੋਲ ਪੈਸੇ ਕੋਈ ਨਹੀਂ ਹੈਗੇ।
200, 100 200 ਦਰਸ਼ਨਾ ਹੀ ਦੇ ਦੋ, ਤੁਹਾਡੀ ਉਮਰ ਲੰਬੀ ਹੋ ਜੂਗੀ।
ਹੋ ਜਾਏਗੀ?
ਹਾਂ ਹੋ ਜੂਗੀ।
ਲੈ ਚੱਕ ਫਿਰ।
ਪਾ ਚੇਲਿਆਂ ਦੇ ਚ। ਬੀਬੀ ਤੇਰੀ ਉਮਰ ਲੰਬੀ ਹੋ ਗਈ।
ਚੰਗਾ, ਵੇਖਾਂਗੀ ਨਾ ਮੈਂ।
ਠੀਕ ਹੈ।
ਹਾਂ।
ਲੁੱਟਣੇ ਆ ਰੇ ਬੀਬੀ। ਅਲਖ ਨਿਰੰਜਨ।
ਲੈ ਬਾਬਾ ਮੰਨਦਾ ਨਾ?
ਬਾਈ ਮੰਨ ਗਏ, ਮੰਨ ਗਏ, ਲੁੱਟ ਲਏ ਅੱਜ ਆਪਾਂ।
200 ਰੁਪਏ, 200 ਰੁਪਿਆ ਬਣ ਗਿਆ ਨਾ ਆਪਣਾ ਬੀਅਰ ਲਈ।
ਹਾਂ, ਬੀਅਰ 100 100 ਦੀਆਂ ਬੀਅਰ ਹੁਣ ਪੀਣੀਆਂ ਆਪਾਂ।
ਹਾਂ ਹਾਂ।
ਦੋ, ਠੀਕ ਆ?
ਹਾਂ ਹਾਂ।
ਹੁਣ ਐ ਅਗਲੇ ਦਿਨ ਦਿਖਾ ਤਾਂ ਸਹੀ, ਪਹਿਲਾਂ 200 ਰੁਪਿਆ ਦਿਖਾ। ਠੀਕ ਆ, ਚੱਲ ਠੀਕ ਆ, 200 ਰੁਪਿਆ, 100 100 ਦੀਆਂ ਬੀਅਰ ਆਉਣਗੀਆਂ, ਪੀਵਾਂਗੇ ਆਪਾਂ।
ਠੀਕ ਆ।
ਹੁਣ ਅਗਲੇ ਦਿਨ ਆਪਾਂ ਕੱਲ ਨੂੰ ਕਿੰਨੂੰ ਲੁੱਟਣਾ?
ਵੇਖਦੇ ਆ ਕੱਲ ਦਾ ਫਿਰ ਅਗਲਾ ਦਿਨ।
ਅੱਜ ਤਾਂ ਫਿਰ ਬੀਅਰ ਪੀਏ ਸ਼ਾਮਾਂ ਨੂੰ।
ਹਾਂ ਹਾਂ।
ਚੱਲੀਏ ਫਿਰ ਠੇਕੇ ਤੇ?
ਆਇਆ ਆਇਆ।
ਚੱਲ ਭੇਸ ਬਦਲ ਲਈਏ।
ਹਾਂ।
ਇਸੇ ਬਹਾਨੇ ਕੇ ਨਾਰਾ ਲਾ ਦਈਏ, ਅਲਖ ਨਿਰੰਜਨ।
ਜੈ ਬਾਬਾ ਟਿੱਲੂ।
ਅਲਖ ਨਿਰੰਜਨ।
ਜੈ ਬਾਬਾ ਟਿੱਲੂ।
ਚੇਲੇ ਆਇਆ ਫਿਰ ਕੱਲ ਨਿਆਰਾ, ਸੋ ਗਿਆ ਸੀ ਰਾਤ?
ਹਾਂ ਹਾਂ ਬਾਬਾ।
ਕਿਵੇਂ ਲੱਗੀ ਬੀਅਰ?
ਬੜਾ ਸਵਾਦ ਸੀ ਬੀਅਰ ਤਾਂ।
ਆਹ ਕੋਠੀ ਆ, ਇਹਨਾਂ ਨੂੰ ਕਿੱਲ ਗਏ ਅੱਜ।
ਆ ਜਾ ਆ ਜਾ।
ਚੱਲ ਫਿਰ ਹੁਣ ਵੇਹਨੇ, ਨਾਰਾ ਲਾਉਣਾ ਹੀ ਹੁਣ ਅੱਗੇ ਜਾ ਕੇ।
ਠੀਕ ਆ ਠੀਕ ਆ।
ਚੱਲ, ਨਹੀਂ ਤਾਂ ਮੈਂ ਲਾ ਦੂੰਗਾ। ਚੱਕ ਦੇ ਨਾਰਾ।
ਜੈ ਬਾਬਾ ਟਿੱਲੂ।
ਅਲਖ ਨਿਰੰਜਨ।
ਜੈ ਬਾਬਾ ਟਿੱਲੂ।
ਅਲਖ ਨਿਰੰਜਨ।
ਜੈ ਬਾਬਾ ਟਿੱਲੂ।
ਅਲਖ ਨਿਰੰਜਨ। ਭਾਈ ਹੈਗਾ ਕੋਈ ਘਰੇ? ਭਾਈ ਘਰੇ ਜੇ?
ਬਾਬੇ ਆਏ ਨੇ।
ਆ ਗਏ, ਆ ਗਏ ਬਾਬਾ ਜੀ।
ਭਗਤਾ, ਇੱਥੇ ਗਰਮੀ ਬੜੀ, ਅੰਦਰ ਤਾਂ ਲਾਇਆ ਛਾਵੇਂ।
ਆ ਜਾਓ ਬਾਬਾ ਜੀ।
ਬੜਾ ਸੋਹਣਾ ਘਰ ਪਾਇਆ ਏ।
ਆ ਜਾਓ, ਆ ਜਾਓ ਬਾਬਾ ਜੀ।
ਆ ਗਏ, ਆ ਗਏ ਭਗਤਾ।
ਬੈਠੋ। ਦੱਸੋ ਜੀ।
ਕਿਵੇਂ ਆ ਭਗਤਾ?
ਵਧੀਆ ਵਧੀਆ, ਤੁਸੀਂ ਦੱਸੋ।
ਬਾਬੇ ਬੜੇ ਦੂਰੋਂ ਆਏ ਨੇ।
ਕਿੱਥੋਂ ਆਏ ਆ?
ਪਹਾੜਾਂ ਤੋਂ ਆਏ ਨੇ।
ਅੱਛਾ ਜੀ।
ਹਿਮਾਚਲ ਤੋਂ।
ਵਧੀਆ ਗੱਲ ਆ ਫਿਰ ਤਾਂ।
ਲਓ ਤੁਹਾਡਾ ਹੱਥ ਵੇਖੀਏ।
ਹੱਥ ਦਾ ਕੀ ਵੇਖਣਾ ਜੀ?
ਦੱਸ ਦੇ ਤੁਹਾਡੇ ਕਰਮਾਂ 'ਚ ਕੀ ਕੀ ਆ।
ਤੁਸੀਂ ਵੇਖ ਲਓ ਲੈ।
ਇੱਕ ਮਿੰਟ, ਮੰਤਰ ਤਾਂ ਮਾਰ ਲੈਣ ਦੇ ਬਾਬੇ ਨੂੰ। ਲੈ ਵਿਖਾ ਹੱਥ। ਤੇਰੇ ਬੜਾ ਵੱਡਾ ਦੋਸ਼ ਆ।
ਉਹ ਕੀ ਹੁੰਦਾ ਬਾਬਾ ਜੀ?
ਐਕਸੀਡੈਂਟ ਹੋਊਗਾ, ਨੁਕਸਾਨ ਹੋਊਗਾ ਤੁਹਾਡਾ ਘਰ ਦਾ।
ਕਿਉਂ ਐ ਕਾਹਦਾ ਬਾਬਾ ਜੀ?
ਤੁਸੀਂ ਵੀ ਪਾਪ ਪੂਪ ਕੀਤਾ।
ਮੈਂ ਕਿਹੜਾ ਕਿਸੇ ਦਾ ਬੱਕਰਾ ਵੱਢਦਾ ਬਾਬਾ ਜੀ?
ਪੁੱਤਰਾ, ਬਾਬੇ ਨਾਲ ਮਜ਼ਾਕ ਨਹੀਂ ਕਰੀਦਾ ਹੁੰਦਾ।
ਇਹਨਾਂ ਨੂੰ ਪਤਾ ਨਹੀਂ ਚੇਲਿਆ।
ਉਹ ਚੱਲ ਕੋਈ ਨਹੀਂ ਬਾਬਾ ਜੀ, ਦੱਸੋ ਫਿਰ ਕੀ ਕਸ਼ਟ ਆਈ ਸਾਡੇ ਤੇ?
ਕਸ਼ਟ ਤੁਹਾਡੇ ਘਰ ਦਾ ਨੁਕਸਾਨ ਹੋਣਾ ਬਹੁਤ ਵੱਡਾ, ਜੇ ਰੋਕਣਾ ਚਾਹੁੰਦੇ ਹੋ ਤਾਂ ਦੱਸੋ, ਹੁਣੇ ਰੋਕ ਦਿੰਨੇ ਆ।
ਉਹ ਬਾਬਾ ਜੀ, ਕਦੇ ਤੁਸੀਂ ਇਹਨੇ ਐਕਸੀਡੈਂਟ ਹੋਊ, ਕਦੇ ਇਹਨੇ ਘਰ ਦਾ ਨੁਕਸਾਨ ਹੋਊ।
ਐਕਸੀਡੈਂਟ ਵੀ ਇੱਕ ਨੁਕਸਾਨ ਹੀ ਹੁੰਦਾ, ਜੇ ਤੁਹਾਡੇ ਸੱਟਾਂ ਵੱਜਣਗੀਆਂ ਤੁਹਾਡਾ ਨੁਕਸਾਨ ਹੀ ਹੋਣਾ। ਕਰਨਾ ਦੂਰ ਕਸ਼ਟ ਫਿਰ?
ਕਰ ਦੋ ਬਾਬਾ ਜੀ, ਹੋਰ ਕੀ ਚਾਹੀਦਾ ਜੇ ਕਸ਼ਟ?
ਦਕਸ਼ਨਾ ਲੱਗੂਗੀ।
ਕਿੰਨੀ ਬਾਬਾ ਜੀ?
300-400 ਰੁਪਏ ਲੱਗੂਗਾ।
400 ਤਾਂ ਹੈਗਾ ਮੇਰੇ ਕੋਲੇ।
ਕਰ ਦੋ ਫਿਰ ਅੱਧਰ ਚੇਲੇ ਨੂੰ, ਤੁਹਾਡਾ ਕਸ਼ਟ ਮੈਂ ਹੁਣੇ ਢਾ ਦੇਣਾ ਮੰਤਰ ਮਾਰ ਕੇ।
ਤਾਂ ਪਹਿਲਾਂ ਮੰਤਰ ਮੁੰਤਰ ਤਾਂ ਮਾਰੋ, ਫੇਰ ਹੀ ਮੈਨੂੰ ਪਤਾ ਲੱਗੇ।
ਜੈ ਬਾਬਾ ਟਿੱਲੂ, ਜੈ ਬਾਬਾ ਕਾਲੂ, ਕਸ਼ਟ ਦੂਰ ਹੋ ਜੇ ਇਹਨਾਂ ਦਾ ਬਾਲਾ। ਚੱਕ ਬਾਬਾ।
ਬਾਬਾ ਜੀ, ਕੋਈ ਅਸਰ ਉਸਰ ਤਾਂ ਹੋਇਆ ਨਹੀਂ?
ਤੁਹਾਡੇ ਤੇ ਨਹੀਂ ਹੋਣਾ, ਤੁਹਾਡੇ ਕਸ਼ਟ ਦੂਰ ਹੋ ਗਏ ਆ।
ਅੱਛਾ ਜੀ, ਲਓ ਫਿਰ ਦਰਸ਼ਨ ਆ ਜੀ।
ਸਾਨੂੰ ਖੁਸ਼ ਕੀਤਾ ਬੱਚਾ।
ਪਖੰਡੀ ਨਾ ਨਿਕਲਿਆ ਵੀ ਯਾਰ। ਕੋਈ ਨੀ। ਆ ਲਓ ਬਾਬਾ ਜੀ।
ਪੁੱਤਰਾ, ਇਹ ਤਾਂ 200 ਹੀ ਆ।
ਸਬਰ ਤਾਂ ਰੱਖ ਬਾਬਾ, ਆਲਾ ਦੂਜੇ ਵੀ। ਹੁਣ ਮੇਰੇ ਤੇ ਕੋਈ ਕਸ਼ਟ ਕੁਸ਼ਟ ਤਾਂ ਨਹੀਂ ਆਉਂਦਾ?
ਨਹੀਂ ਬੱਚਾ, ਮੰਤਰ ਮਾਰਤਾ। ਚਲੋ ਬੱਚਾ, ਚੱਲੀਏ।
ਜੈ ਬਾਬੇ ਦੀ।
ਚਲ ਠੀਕ ਆ ਬਾਬਾ ਜੀ।
ਠੀਕ ਆ ਜੀ।
ਠੀਕ ਹੈ ਜੀ। ਅਲਕ ਨਿਰੰਜਨ।
ਜੈ ਬਾਬੇ ਦੀ। ਕਿਉਂ ਬਾਬਾ, ਮੰਨਦਾ ਮੇਰੀ ਸਲਾਹ ਨੂੰ?
ਹਾਂ ਚੇਲਿਆ, ਇਹ ਤਾਂ ਨਿਆਰੇ ਆ ਗਿਆ। ਅੱਜ ਤਾਂ ਪਊਏ ਨਾਲ ਰੋਸਟਰ ਹੀ ਚੱਲਣਾ, ਮੱਛੀ ਵੀ ਨਾਲ ਹੀ ਚੱਲੂਗੀ। 150 ਦੀ ਲੈ ਲੈਣੀ ਉਹ, 150 ਦਾ ਰੋਸਟਰ ਤੇ 100 ਦਾ ਪਊਆ, ਠੀਕ ਆ?
ਠੀਕ ਆ, ਠੀਕ ਆ ਬਾਬਾ। ਠੀਕ ਆ, ਠੀਕ ਆ, ਠੀਕ ਆ।
ਪਊਆ 17 ਲਾਉਣਾ, ਤਿੰਨ ਆਂਡੇ ਵੀ ਲੈ ਲੈਣੇ ਆ।
ਠੀਕ ਆ, ਠੀਕ ਆ।
ਨਿਆਰੇ ਆਏ ਨੇ ਅੱਜ ਤਾਂ।
ਠੀਕ ਆ, ਠੀਕ ਆ।
ਰਾਤ ਨੂੰ ਨੀਂਦ ਵੇਖੀ ਹੁੰਦੀ।
ਹਾਂ ਹਾਂ।
ਭੇਸ ਬਦਲਣਾ ਪੈਣਾ।
ਉਹ ਤਾਂ ਬਦਲਣਾ ਹੀ ਪੈਣਾ ਬਾਬਾ।
ਨਹੀਂ ਨਾ ਮੈਂ ਪਛਾਣ ਲੈਣਗੇ।
ਨਹੀਂ ਨਹੀਂ।
ਕੱਲ ਨੂੰ ਕਿਹਨੂੰ ਕੀਲਣਾ?
ਕੱਲ ਫਿਰ ਵੇਖਦੇ ਕੱਲ ਦਾ ਕੱਲ।
ਵੈਸੇ ਇੱਕ ਘਰ ਤਾਂ ਮੈਂ ਹੋਰ ਵੇਖਿਆ, ਉੱਥੇ ਚੱਲਾਂਗੇ।
ਅੱਛਾ। ਠੀਕ ਆ ਫਿਰ।
ਚਲ ਠੀਕ ਆ, ਆ ਜਾ ਫਿਰ, ਮਿਲਦੇ ਠੇਕੇ ਤੇ, ਭੇਸ ਬਦਲ ਲਈਏ।
ਠੀਕ ਆ। ਠੀਕ ਆ।
ਆਏ।
ਕਿਵੇਂ ਆ ਲਾਡੀ ਦਿਆਂ?
ਬਸ ਠੀਕ ਹੀ ਆ ਬਾਈ, ਤੂੰ ਦੱਸ।
ਕਿਵੇਂ ਲੰਗ ਜੀ ਮਾਰਦਾ ਹੁੰਨਾ?
ਉਹ ਯਾਰ, ਇੱਕ ਬਾਬਾ ਜਿਹਾ ਆਇਆ ਸੀਗਾ।
ਹਾਂ।
ਤੇ ਦੋ ਜਣੇ ਸੀ ਤੇ ਉਹ ਆ ਕੇ ਆਂਦਾ ਅਗੇ ਨਾ ਤੇਰੇ ਤੇ ਕਸ਼ਟ ਆ।
ਕਾਂਦਾ?
ਅਗੇ ਤੇ ਤੇਰੇ ਤੇ ਗੱਡੀ ਵੱਜੂਗੀ, ਤੇ ਉਹ ਅਗੇ ਜੇ ਤੂੰ ਮੈਨੂੰ ਪੈਸੇ ਦੇਂਗਾ, ਦਰਸ਼ਨਾਂ ਦੇਂਗਾ, ਮੈਂ ਮੰਤਰ ਮਾਰੂ ਤੇ ਐਕਸੀਡੈਂਟ ਨਹੀਂ ਹੁੰਦਾ ਅਗੇ।
ਹੈਂ?
ਤੇ ਉਹ ਮੈਂ ਪੈਸੇ ਪੂਸੇ ਵੀ ਦਿੱਤੇ ਉਹਨੂੰ ਤੇ ਐਕਸੀਡੈਂਟ ਫੇਰ ਹੋ ਗਿਆ।
ਉਹ ਸਾਡੀ ਤਾਂ ਆਪ ਬੀਬੀ ਨੂੰ ਕਹਿ ਕੇ ਗਿਆ ਸੀ ਯਾਰ ਤੇਰੀ ਲੰਮੀ ਉਮਰ ਹੋਊਗੀ, ਤੇ ਉਹ ਬਿਮਾਰ ਪਈ ਆ ਹੁਣ।
ਪਤਾ ਨਹੀਂ ਉਹ ਬਖੰਡੀ ਸੀਗਾ ਕਿ ਉਹ ਪੁੱਠਾ ਹੀ ਹੋ ਗਿਆ ਕੰਮ।
ਦੋ ਜਣੇ ਆ ਨਾ? ਦੋ ਜਣੇ ਸੀ।
ਦੋ ਜਣੇ ਸੀ, ਇੱਕ ਉਹਦਾ ਚੇਲਾ ਸੀ ਤੇ ਕਾਬ ਸੀ ਬਾਬਾ ਟੱਲੂ ਟਾਲੂ ਐ ਜੇ ਆ ਕੁਛ ਵੱਜਦਾ।
ਹਾਂ, ਕੋਈ ਨਾ ਆਪਾਂ ਸਰਪੰਚ ਕੋਲੇ ਜਾਂਦੇ ਆ, ਕਰਦੇ ਆ ਗੱਲ।
ਹੋਰ ਆ ਯਾਰ, ਇਹਨੂੰ ਫੜ ਕੇ ਇਹਦਾ ਸਾਰੇ ਪਿੰਡ ਨੂੰ ਖਰਾਬ ਕਰ ਦੂ ਨਹੀਂ ਤੇ। ਚੱਲ ਯਾਰ, ਸਰਪੰਚ ਕੋਲੇ ਚੱਲਦੇ ਇਕੱਠੇ ਹੋ ਗਏ ਯਾਰ, ਇਹ ਫੜ ਕੇ ਬੰਦੇ ਪੈਂਦੇ ਨੇ।
ਚੱਲ ਆਇਆ। ਆਇਆ ਫਿਰ ਸਰਪੰਚ ਕੋਲੇ ਜਾਂਦੇ ਆ ਇਕੱਠੇ ਹੋ ਕੇ।
ਯਾਰ ਇਹ ਵੀ ਸੜ ਗਿਆ, ਇਹਨੇ ਅੱਡ ਦੁਖੀ ਕੀਤਾ ਆ, ਤੇਲ ਹੀ ਤੇਲ ਥੱਲੇ ਹੋਇਆ ਪਿਆ, ਕਮਾਲ ਹੋਈ ਪਈ ਆ।
ਆ ਵਰਦਾ ਸਰਪੰਚ ਉਹੀ ਆ।
ਆਹ ਨੀ ਖੜਾ ਸਰਪੰਚ।
ਆਹ ਕਿੱਧਰ ਤੁਰੇ ਆਉਂਦੇ ਆ?
ਉਹ ਬੱਲੇ ਸਰਪੰਚ ਸਾਹਿਬ, ਕੀ ਹਾਲ ਨੇ?
ਵਧੀਆ ਜੀ ਵਧੀਆ, ਆਪਣੇ ਦੱਸੋ।
ਅਸੀਂ ਤੁਹਾਡੇ ਘਰ ਹੀ ਚੱਲੇ ਸੀ ਸਰਪੰਚ ਸਾਹਿਬ, ਤੁਸੀਂ ਸਾਨੂੰ ਰਾਹ 'ਚ ਹੀ ਮਿਲ ਗਏ।
ਅੱਛਾ, ਤੇ ਘਰੇ ਜਾਣਾ ਤੇ ਆਜੋ ਚੱਲਦੇ ਆ।
ਹਾਂਜੀ। ਨਹੀਂ ਨਹੀਂ, ਬਸ ਇਹ ਕੰਮ ਹੀ ਸੀ ਤੁਹਾਡੇ ਤਾਈਂ।
ਦੱਸੋ ਫਿਰ ਕੀ ਕੰਮ ਸੀ?
ਉਹਨੇ ਹੀ ਆਪਣੇ ਪਿੰਡ 'ਚ ਇੱਕ ਦੋ ਪਖੰਡੀ ਫਿਰਦੇ ਆ।
ਅੱਛਾ।
ਹਾਂ, ਬਾਬੇ ਬਣੇ ਫਿਰਦੇ ਆ।
ਅੱਛਾ।
ਠੱਗਦੇ ਫਿਰਦੇ ਆ ਸਾਰਿਆਂ ਨੂੰ।
ਹਾਂ, ਉਹ ਇਹਨਾਂ ਘਰੇ ਵੀ ਗਏ ਆ ਤੇ ਸਾਡੇ ਘਰੇ ਵੀ ਗਏ ਆ, ਪਤਾ ਨਹੀਂ ਕਿਹਦੇ ਕਿਹਦੇ ਘਰੇ ਹੋਰ ਜਾਣਗੇ।
ਅੱਛਾ।
ਤੇ ਉਹਨਾਂ ਨੂੰ ਫੜੀਏ ਆਪਾਂ ਕੋਈ ਸਕੀਮ ਲਾ ਕੇ।
ਹਾਂ, ਉਹ ਪਤਾ ਕੀ ਗੱਲ ਹੋਈ,
ਕਿਵੇਂ ਕਰਦੇ ਕੀ ਆ ਉਹ?
ਉਹੀ ਆ ਐ ਆਂਦੇ ਆ ਵੀ ਆ ਕੇ ਪੈਸੇ ਦਿਓ ਸਾਨੂੰ, ਦਰਸ਼ਨਾਂ ਦਿਓ ਵੀ ਤੁਹਾਡੇ ਤੇ ਜਿਹੜਾ ਕਸ਼ਟ ਆ ਉਹ ਕੱਟਿਆ ਜਾਊਗਾ।
ਹਾਂ।
ਮੈਨੂੰ ਆ ਕੇ ਆਂਦੇ ਵੀ ਤੇਰਾ ਐਕਸੀਡੈਂਟ ਨਹੀਂ ਹੁੰਦਾ ਹੋਣਾ ਸੀਗਾ ਤੇ ਸਾਨੂੰ 400 ਰੁਪਈਆ ਦੇ ਤੇ ਤੂੰ ਜਮਾਂ ਸੈੱਟ ਹੋ ਜਾਏਗਾ, ਤੇਰਾ ਐਕਸੀਡੈਂਟ ਨਹੀਂ ਹੁੰਦਾ, ਕਸ਼ਟ ਕੱਟਿਆ ਜਾਊ।
ਅੱਛਾ।
ਤੇ ਮੇਰਾ ਐਕਸੀਡੈਂਟ ਹੋ ਗਿਆ ਜੀ, ਐਕਸੀਡੈਂਟ ਹੋ ਗਿਆ।
ਤੇ ਕਸ਼ਟ ਕੱਟਿਆ ਗਿਆ? ਅੱਛਾ, ਐਕਸੀਡੈਂਟ ਹੋ ਗਿਆ। ਅੱਛਾ, ਤੇ ਤੁਹਾਡੇ ਨਾਲ ਕੀ ਹੋ ਗਿਆ?
ਤੇ ਸਾਡੀ ਬੀਬੀ ਨੂੰ ਆਣ ਕੇ ਕਹਿੰਦਾ ਤੁਹਾਡੀ ਲੰਮੀ ਉਮਰ ਹੋ ਜੂਗੀ, ਉਹ ਬਿਮਾਰ ਪਈ ਹੈ ਮੰਜੇ ਤੇ ਹੁਣ।
ਅੱਛਾ, ਤੇ ਮਤਲਬ ਪੁੱਠਾ ਹੀ ਕੰਮ ਹੋ ਗਿਆ, ਉਂਝ ਹੀ ਬੋਲੀ ਗਏ।
ਆ ਪੁੱਠਾ। ਹਾਂ, ਉਹ ਕਲੈਣੀ ਜਵਾਨੀ ਕੱਢ ਗਿਆ ਇੱਕ ਹਿਸਾਬ ਦੀ।
ਹਾਂ, ਫਿਰ ਤਾਂ ਹੁਣ ਵੀ ਆਉਣਗੇ ਉਹ। ਤੇ ਜੇ ਤੁਹਾਡੇ ਕੋਲੇ ਆਇਆ ਤੁਸੀਂ ਵੀ ਨਿਗਾਹ ਰੱਖਿਆ ਜੇ ਨਾ, ਜੇ ਮੇਰੇ ਕੋਲੇ ਆਏ ਤੇ ਮੈਂ ਵੀ ਨਿਗਾਹ ਰੱਖੂੰਗਾ, ਤੇ ਆਪਾਂ ਸਾਰੇ ਰਲ ਕੇ ਉਹਨਾਂ ਨੂੰ ਚਾਹਿਆ ਸੋਧਾ ਲਾਵਾਂਗੇ, ਉਹ ਜਿਹੜਾ ਪਿੰਡ 'ਚ ਨਾ ਆਉਣ।
ਅਸੀਂ ਤੇ ਫੋਨ ਲਾ ਦਿਓ। ਹਾਂਜੀ
ਤੇ ਮੈਂ ਬਾਕੀ ਪਿੰਡ ਵਾਲਿਆਂ ਨੂੰ ਵੀ ਆਖੂੰਗਾ ਜੇ ਕਿਸੇ ਨੂੰ ਪਤਾ ਲੱਗਦਾ, ਤੇ ਬਾਕੀ ਵੀ ਸਾਰੇ ਨਿਗਾਹ ਰੱਖਣਗੇ। ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਆ, ਫੇਰ ਹੀ ਫੜਾਂਗੇ ਉਹਨਾਂ ਨੂੰ।
ਹਾਂਜੀ, ਜੇ ਤੁਹਾਨੂੰ ਵੀ ਦਿਸੇ ਸਾਨੂੰ ਫੋਨ ਲਾ ਦਿਓ, ਅਸੀਂ ਉਦੋਂ ਹੀ ਆ ਜਾਂਗੇ।
ਹਾਂ, ਕੋਈ ਗੱਲ ਨਹੀਂ।
ਚੰਗਾ ਸੌਦਾ ਲਾਵਾਂਗੇ ਇਹਨਾਂ ਦਾ, ਫਿਰ ਗਾਂਹ ਨੂੰ ਕਿਸੇ ਦੇ ਪਿੰਡ ਨਹੀਂ ਵੜਦੇ।
ਸਹੀ ਗੱਲ ਆ, ਕਰਨਾ ਹੀ ਪੈਣਾ। ਇਹ ਠੱਗਾਂ ਜਾਣੇ ਅੱਡਾ ਆਪਦਾ ਪਖੰਡ ਚਲਾਇਆ ਹੋਇਆ ਵਾਲਾ ਬਿਨਾਂ ਗੱਲੋਂ।
ਹਾਂਜੀ, ਚਲੋ ਠੀਕ ਹੈ ਜੀ, ਫਿਰ ਦੱਸ ਦਿਓ ਸਾਨੂੰ।
ਠੀਕ ਆ ਜੀ, ਓਕੇ।
ਠੀਕ।
ਚੰਗਾ ਚੱਲਦੇ।
ਲੱਤ ਠੀਕ ਆ ਤੇਰੀ?
ਹਾਂ ਹਾਂ, ਹੁਣ ਤਾਂ ਠੀਕ ਹੈ ਜੀ।
ਓਕੇ, ਚਲੋ ਆਪਾਂ ਵੀ ਜਾਈਏ ਘਰ ਨੂੰ।
ਚੇਲਾ, ਰੈੱਡ ਬੁੱਲ ਬੜੀ ਸਵਾਦ ਹੈ ਯਾਰ, ਤੂੰ ਪੀ ਵੀ ਲਈ?
ਹੋਰ ਬਾਬਾ, ਬੜੀ ਸਵਾਦ ਸੀ, ਨਜ਼ਾਰਾ ਹੀ ਆ ਗਿਆ।
ਮੁੱਕ ਹੀ ਗਈ ਯਾਰ।
ਮੰਨਦਾ ਬਾਬਾ ਮੇਰੇ ਦਿਮਾਗ ਨੂੰ ਫਿਰ।
ਬਾਈ ਮੰਨ ਗਏ ਚੇਲਿਆ। ਤੂੰ ਐਂ ਕਰ, ਤੂੰ ਮੀਟ ਦਾ ਪ੍ਰਬੰਧ ਕਰ, ਖਾਣ ਪੀਣ ਦਾ ਹੋਰ ਕੁਛ, ਤੇ ਮੈਂ ਇੱਕ ਅੱਧਾ ਘਰ ਹੋਰ ਕੀਲ ਕੇ ਲਿਆਉਣਾ।
ਠੀਕ ਆ।
ਚੱਲ ਚੰਗਾ, ਮਿਲਦੇ ਆ।
ਠੀਕ ਆ, ਠੀਕ ਆ।
ਪੁਰਾਣੇ ਅੱਡੇ ਤੇ ਮਿਲਾਂਗੇ।
ਠੀਕ ਆ, ਠੀਕ ਆ।
ਇੱਕ ਨਾਰਾ ਦੇ ਲਾ ਦੇ।
ਜੈ ਬਾਬੇ ਦੀ।
ਅਲਖ ਨਿਰੰਜਨ, ਅਲਖ ਨਿਰੰਜਨ,
ਯਾਰ ਮੈਨੂੰ ਸਮਝ ਨਹੀਂ ਆਉਂਦੀ ਐਸਾ ਕਿਹੜਾ ਬਾਬਾ ਆ ਗਿਆ ਇੱਥੇ, ਕਿਤੇ ਆਹੀ ਤਾਂ ਨਹੀਂ ਤੁਰਿਆ ਆਉਂਦਾ ਇੱਕ।
ਅਲਖ ਨਿਰੰਜਨ,
ਹੁਣੇ ਉਹ ਮੈਨੂੰ ਆਖ ਕੇ ਗਏ ਆ।
ਅਲਖ ਨਿਰੰਜਨ। ਬੱਚਾ ਕੈਸੇ ਹੋ?
ਵਧੀਆ ਬਾਬਾ ਜੀ, ਆਪਦੇ ਸੁਣਾਓ।
ਬਾਬਾ ਪਹਾੜੀਆਂ ਤੋਂ ਆਏ ਨੇ, ਦਰਸ਼ਨਾਂ ਤਾਂ ਦੋ ਕੋਈ, ਤੁਹਾਡੇ ਸਾਰੇ ਦੋਸ਼ ਕੱਟੇ ਜਾਣਗੇ।
ਅੱਛਾ ਯਾਰ, ਦੋ ਮੁੰਡੇ ਮੈਨੂੰ ਪਹਿਲਾਂ ਵੀ ਮਿਲੇ ਸੀਗੇ, ਉਹਨਾਂ ਦੇ ਘਰੇ ਵੀ ਫੇਰਾ ਲਾਇਆ ਫਿਰ?
ਹਾਂ, ਲਾਇਆ।
ਪਿੰਡ 'ਚ ਕਿੰਨੇ ਘਰਿਆਂ ਦੇ ਘਰ ਫੇਰਾ ਲਾਤਾ?
ਸਾਰਾ ਪਿੰਡ ਹੀ ਆਪਾਂ ਨੇ ਲਾਇਆ ਫੇਰਾ।
ਕੱਲਾ ਮੈਂ ਹੀ ਰਹਿ ਗਿਆ ਸੀਗਾ।
ਹਾਂ, ਸਾਰਿਆਂ ਦੇ ਦੋਸ਼ ਦੂਰ ਹੋਏ ਆ।
ਉਹ ਯਾਰ ਬੜੀ ਪ੍ਰਸ਼ੰਸਾ ਕਰਨ ਡਿਆ ਸੀ, ਮੈਂ ਉਹਨਾਂ ਨੂੰ ਆਵਾਜ਼ ਮਾਰ ਲਾਂ।
ਮਾਰ ਲੋ, ਮਾਰ ਲੋ।
ਇੱਧਰ ਨੂੰ ਲੈ ਚਲੇ। ਹੈਲੋ, ਉਹ ਉਰੇ ਆਓ। ਆਉਂਦੇ ਆ। ਉਹ ਬੜੀ ਤੇਰੀ ਪ੍ਰਸ਼ੰਸਾ ਕਰਨ ਡਿਆ ਸੀ ਯਾਰ।
ਬਾਬਾ ਕੰਮ ਹੀ ਇਹੋ ਜਿਹਾ ਕਰਦੇ, ਇੱਕ ਹੀ ਬੋਲ ਨੀ ਆਪਣਾ ਝੂਠ ਹੁੰਦਾ।
ਨਹੀਂ, ਉਹ ਤਾਂ ਮੈਨੂੰ ਆਂਦੇ ਕਹਿੰਦੇ ਸੀ ਦੋ ਜਾਣੇ ਹੁੰਦੇ ਸੀਗੇ ਉਹ।
ਉਹ ਇੱਕ ਮੇਰਾ ਚੇਲਾ ਗਿਆ, ਕਿਸੇ ਘਰੇ ਗਿਆ ਕੰਮ ਕਰਨ, ਥੋੜਾ ਜਿਹਾ ਉਹਨੂੰ ਮਿਲਿਆਗਾ ਮੰਤਰ, ਉਹ ਵੀ ਮਾਰ ਲੈਂਦਾ ਨਾ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ,
ਆਇਆ ਤੇ ਸ਼ਾਮੇ ਬੈਠਨੇ ਆ ਫਿਰ, ਉਹਨਾਂ ਚਿਰ ਆਉਂਦੇ ਆ।
ਲੈ ਬੱਚਾ ਦੇ ਹੱਥ ਵੇਖਾਂ।
ਆ ਲੈ ਵੇਖ ਲੈ ਬਾਬਾ, ਸਾਡੇ ਪਿੰਡ ਦੇ ਫਿਰ ਸਾਰੇ ਘਰ ਹੀ ਤੂੰ ਵੇਖੇ ਆ।
ਜੈ ਬਾਬਾ। ਹਾਂ ਸਾਰੇ। ਬੱਚਾ ਇੱਕ ਮਿੰਟ, ਬਾਬੇ ਨੇ ਮੰਤਰ ਮਾਰ ਲੈਣ ਦੇ, ਫੇਰ ਤੈਨੂੰ ਦੱਸਦੇ ਆ। ਜੈ ਬਾਬਾ ਟੱਲੂ, ਜੈ ਬਾਬਾ ਕਾਲੂ। ਤੇਰੇ 'ਚ ਵੀ ਇੱਕ ਦੋਸ਼ ਆ ਬੱਚਾ।
ਦੱਸ ਕੀ ਦੋਸ਼ ਆ?
ਤੇਰੀ ਜਿਹੜੀ ਫਸਲ ਪੱਕੀ ਆ ਨਾ, ਉਹਦੇ ਉੱਤੇ ਨੁਕਸਾਨ ਹੋਊਗਾ।
ਅੱਛਾ ਯਾਰ।
ਹੂੰ।
ਅੱਛਾ ਬਾਬਾ ਯਾਰ, ਇਹ ਠੀਕ ਕਿਵੇਂ ਹੋਊਗਾ ਫਿਰ?
ਮੰਤਰ ਮਾਰਨਾ ਪਊ, ਦਰਸ਼ਨ ਲੱਗੂ।
ਮਾਰਦੇ ਫਿਰ ਮੰਤਰ, ਦਰਸ਼ਨਾਂ ਵੀ ਦੇ ਦਾਂਗੇ।
ਲਿਆ ਫਿਰ ਉਰਾਂ। ਬਾਬਾ ਟਿੱਲੂ, ਬਾਬਾ ਕਾਲੂ।
ਜਾ ਤੇਰੀ ਭਗਤਾ ਕਣਕ ਜਮਾਂ ਸਹੀ ਜਾਊਗੀ।
ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਗਤਾ।
ਬਾਬਾ ਜੀ ਸਤਿ ਸ੍ਰੀ ਅਕਾਲ।
ਕਰਤੀ ਫਿਰ ਆਪਣੀ ਕਣਕ ਸਹੀ?
ਹੂੰ।
ਇਹਨੇ ਘਰੇ ਤੂੰ ਕੀ ਆਖ ਕੇ ਆਇਆ ਸੀਗਾ?
ਚਾ ਮੈਨੂੰ ਕਿਹਾ ਸੀ ਇਹਦੇ ਦੋਸ਼ ਆ, ਟੈਨਸ਼ਨ ਨਾ ਦੇ ਲੋ, ਹਟ ਜਾਊਗਾ।
ਹਟ ਗਿਆ ਸੀ ਫਿਰ ਤੇਰਾ ਦੋਸ਼?
ਹੋਰ ਮੈਂ ਤਾਂ ਜਮਾ ਤੰਦਰੁਸਤ ਹਾਂ।
ਅੱਛਾ ਯਾਰ।
ਇਹਦਾ ਬਾਬੇ ਦੀ ਸੇਵਾ ਕਰਨੀ ਚਾਹੀਦੀ ਆਪਾਂ ਨੂੰ।
ਤੁਹਾਡੇ ਘਰ ਵੀ ਗਿਆ ਸੀ?
ਹੋਰ।
ਬੱਚੇ ਇਹਨਾਂ ਘਰੇ ਮੈਂ ਗਿਆ ਸੀ, ਇਹਨਾਂ ਦੇ ਵੀ ਗਿਆ ਸੀ।
ਹਾਂ, ਬੀਬੀ ਸਾਡੀ ਨੂੰ ਕਹਿ ਕੇ ਆਇਆ ਸੀਗਾ ਤੇਰੀ ਲੰਮੀ ਉਮਰ ਹੋ ਗਈ, ਉਹਦੀ ਲੰਮੀ ਉਮਰ ਹੀ ਹੋਈ ਪਈ ਹੈ ਜੀ।
ਅੱਛਾ,
ਹੂੰ।
ਹੁਣ ਫਿਰ ਮੁੰਡਿਓ ਕੀ ਸਲੂਕ ਕੀਤਾ ਜਾਵੇ?
ਬਾਬੇ ਦੀ ਸੇਵਾ ਕਰਨੀ ਚਾਹੀਦੀ ਆਪਾਂ ਨੂੰ ਵਧੀਆ ਤਰੀਕੇ ਨਾਲ।
ਮੈਂ ਤਾਂ ਛਿੱਤਰ ਪਾਏ।
ਲਿਆ ਤੇਰਾ ਹੱਥ ਵੀ ਵੇਖੀਏ। ਇੱਕ ਤਾਂ ਬਾਬਾ ਸਾਰੇ ਛਿੱਤਰ ਲਿਖੇ ਆ।
ਲੱਗਦਾ ਫੇਰ
ਭਗਤਾ ਤੁਸੀਂ ਡਰਾ ਡਰਾ ਕਾ ਤੋਂ ਰਹੇ ਜੇ?
ਨਹੀਂ, ਇਹ ਸਾਡਾ ਸਰਪੰਚ ਅੰਤਰਜਾਮੀ ਆ ਬਾਬਾ।
ਡਰਾਉਣਾ ਨੀ।
ਅੱਛਾ।
ਤੇ ਹੋਰ ਮੈਂ ਤਾਂ ਆਪ ਪੁੱਛਿਆ ਕੱਢਦਾ।
ਨਾਲੇ ਚੱਪਲਾਂ ਹੀ ਵੀ ਲਿਖੀਆਂ ਮੇਰੇ ਹਿਸਾਬ ਨਾਲ।
ਚੇਲਾ ਤੇਰਾ ਅੱਜ ਤੇ ਉਹਦੀ ਕਿਸਮਤ ਚੰਗੀ ਸੀ, ਉਹ ਗਿਆ ਭੱਜ।
ਹੂੰ। ਉਹਨੂੰ ਮੈਂ ਭੇਜਿਆ ਕਿਸੇ ਕੰਮ।
ਭੇਜਿਆ ਨਹੀਂ ਹੁਣ ਪੁੱਤ, ਸੇਵਾ ਤੇਰੀ ਹੋਣੀ ਆ।
ਹਾਂ ਬਾਬਾ ਬੋਲ ਹੁਣ,
ਹਾਂ ਬਾਬਾ ਦੱਸ।
ਛੱਡ ਦੋ ਭਗਤੋ, ਡੰਡਾ ਨਾ ਮਾਰੀ ਭਗਤ।
ਬੜਾ ਹੀ ਮੰਤਰ ਜੇ ਮਾਰਦਾ, ਦੱਸ।
ਆਜੋ ਫਿਰ ਕਰੀਏ ਸੇਵਾ, ਲਾਓ ਇੱਕ ਇੱਕ
ਉਹ ਕੜਾ ਵੱਜਿਆ। ਆਈ ਆਏ
ਲਾ, ਹੋਰ ਲਾ, ਹੋਰ ਲਾ।
ਪਰੇ ਹੋ, ਪਰੇ ਹੋ, ਮੈਨੂੰ ਵੀ
ਹੌਲੀ।
ਇਹਦੇ ਵੀ ਲਾਉਣ ਦੋ।
ਕੱਢ ਲੈਣ ਦੇ ਕਸਰਾ। ਪਰੇ ਹੋ ਜਾ, ਪਰੇ ਹੋ ਜਾ।
ਇੱਧਰ ਹੋਇਆ, ਇੱਧਰ ਹੋਇਆ, ਇੱਧਰ ਦੀ ਆ।
ਐ
ਆਏ
ਖੜ ਜੋ, ਖੜ ਜੋ।
ਇਹ ਇੱਕ ਮਿੰਟ, ਇੱਕ
ਆਏ
ਚਾਕੜੀ ਬਾਬੇ ਨੂੰ ਪਤਾ
ਮਿੰਟ, ਇੱਕ ਮਿੰਟ। ਇਹ
ਬਾਬਾ, ਕਿਉਂ
ਲੱਗ ਜੇ।
ਆਏ,
ਬਾਬਾ, ਤੈਨੂੰ ਨਹੀਂ ਪਤਾ ਸੀ ਅੱਜ ਮੇਰੀ ਸੇਵਾ ਹੋਣੀ ਆ?
ਨਹੀਂ ਨਹੀਂ ਭਗਤਾ ਛੱਡ ਦੋ,
ਖੜ ਜਾ ਫਿਰ,
ਦੱਸ।
ਭਗਤਾ
ਖੜ ਜਾ।
ਬਾਬੇ ਨੂੰ ਘੜੀਸ,
ਭਗਤਾ ਛੱਡ ਦੋ, ਭਗਤਾ ਛੱਡ ਦੋ।
ਹੁਣ ਦੱਸ,
ਬਾਬੇ ਨੂੰ ਘੜੀਸ ਮਿੱਟੀ 'ਚ।
ਬਾਬਾ ਕੱਪੜੇ ਤਾਂ ਲਾਉਂਦੇ। ਭਗਤਾ
ਹੁਣ ਬਾਬਾ, ਬਾਬਾ ਦੱਸ, ਬਾਬਾ
ਆਏ ਮਾਰਤਾ।
ਬਾਬਾ ਦੱਸ,
ਮੰਗ ਮਾਫੀ ਸਾਰਿਆਂ ਤੋਂ।
ਮਾਫ ਕਰ ਦੋ,
ਓਏ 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 ਬਾਬੇ ਜੀ,
ਹਾਂ
ਮਾਫ ਕਰ ਦੋ।
ਓਏ ਬਾਬਾ
ਨਹੀਂ ਬਾਬਾ ਜੀ, ਮਾਫ ਕਰ, ਮਾਫ ਕਰ ਦੋ।
ਹਾਂ, ਦੱਸ ਹੁਣ। ਦੱਸ, ਦੱਸ,
ਮਾਫੀ
ਹੁਣ ਬੋਲ।
ਦੱਸ ਬਾਬਾ।
ਮਾ ਆ
ਅੱਜ ਤੋਂ ਬਾਅਦ ਕਰੋਗੇ ਪਖੰਡ?
ਲੱਤ ਤੋੜ। ਨਹੀਂ ਕਰਦੇ, ਨਹੀਂ ਕਰਦੇ।
ਹੱਥ ਜੋੜ ਕੇ ਮਾਫੀ ਮੰਗ ਸਾਰਿਆਂ ਤੋਂ।
ਤੋ ਮਾਫ, ਸੌਰੀ।
ਦੱਸ ਬਾਬਾ, ਗਾਂਹ ਨੂੰ ਆਏਗਾ?
ਗਾਂਹ ਨੂੰ ਆਏਗਾ ਫਿਰ?
ਨਹੀਂ ਹੁੰਦਾ, ਨਹੀਂ ਹੁੰਦਾ।
ਉੱਠ ਪਾ ਫਿਰ।
ਖੜਾ ਹੋ ਮਾੜਾ ਜਿਹਾ।
ਨਹੀਂ। ਆਏ ਆਏ, ਛੱਡ ਦੋ, ਛੱਡ ਦੋ, ਛੱਡ ਦੋ ਚਾਦਰ ਭਗਤੋ।
ਹਾਂ, ਤੇਰੀ ਧੋਤੀ ਨਹੀਂ ਖੋਲਦੇ ਆ। ਹੁਣ ਦੱਸ।
ਓ ਬਾਬਾ ਡੱਬਾ ਤਾਂ ਲੈ ਜਾ, ਓ ਡੱਬਾ ਲੈ ਜਾ।
ਨਹੀਂ ਚਾਹੀਦਾ।
ਹਾਂ ਹਾਂਜੀ ਮਿੱਤਰੋ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ?
ਸਤਿ ਸ੍ਰੀ ਅਕਾਲ ਜੀ।
ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਜੇ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀਡੀਓ ਕਿਵੇਂ ਲੱਗੀ, ਤੇ ਆਪਣੇ ਚੈਨਲ ਨੂੰ ਜ਼ਰੂਰ ਸਾਰੇ support ਕਰੋ ਤਾਂ ਜੋ ਅਸੀਂ ਐਵੇਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੀਏ।
Happy TV।
ਧੰਨਵਾਦ ਜੀ। PB30 ਵਾਲੇ।